ਸਤਿ ਸ਼੍ਰੀ ਅਕਾਲ ਮੇਰੇ ਸਾਰੇ ਕਿਸਾਨ ਵੀਰਾਂ ਨੂੰ। ਤਾਂ ਜਿਹੜੇ ਵੀ ਕਿਸਾਨ ਵੀਰ ਆਪਣੇ ਕਿੰਨੂ ਮਾਲਟੇ ਦੀ ਖੇਤੀ ਕਰ ਰਹੇ ਆ, ਤਾਂ ਇਹ ਵੀਡੀਓ ਸਪੈਸ਼ਲ ਉਹਨਾਂ ਲਈ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਦਾ ਇਹ ਰਹਿੰਦਾ ਹੈ ਕਿ ਕਿੰਨੂ ਦਾ ਇਸ ਵਾਰ ਰੇਟ ਕੀ ਰਹੇਗਾ। ਠੀਕ ਹੈ, ਤਾਂ ਪਿਛਲੀ ਵਾਰ ਜਿੰਨਾ ਹੀ ਫਰੂਟ ਇਸ ਵਾਰ ਦੇਖਣ ਨੂੰ ਮਿਲਿਆ, ਸਿਰਫ 19 ਕੇ ਫਰਕ ਹੈ, ਘੱਟ ਜ਼ਰੂਰ ਸਕਦਾ ਹੈ। ਇਸ ਕਰਕੇ ਪਿਛਲੀ ਵਾਰ ਜਿੰਨਾ ਰੇਟ ਹੀ ਜ਼ਰੂਰ ਦੇਖਣ ਨੂੰ ਮਿਲੇਗਾ, 20-25 ਰੁਪਏ, 25-30 ਰੁਪਏ ਜੋ ਰੇਟ ਹੈ ਆਮ ਨਾਰਮਲ ਦੇਖਣ ਨੂੰ ਮਿਲੇਗਾ। ਬਟ ਇਹ ਸਿਰਫ ਰੇਟ ਜੋ ਹੈ ਸਿਰਫ ਇਹਦੇ ਤੇ ਡਿਪੈਂਡ ਨਹੀਂ ਕਰਦਾ, ਇਹ ਡਿਪੈਂਡ ਕਰਦਾ ਹੈ ਆਪਣੇ ਫਰੂਟ ਦੀ ਕੁਆਲਿਟੀ ਦੇ ਉੱਪਰ। ਤਾਂ ਹੁਣ ਜਿਹੜੇ ਫਾਰਮਰ ਹੈ ਉਹ ਬਿਲਕੁਲ ਫਰੂਟ ਦੀ ਕੁਆਲਿਟੀ ਉੱਪਰ ਜ਼ਰੂਰ ਧਿਆਨ ਦੇਣ, ਕੁਆਲਿਟੀ ਨੂੰ ਜਿਹੜਾ ਹੈ ਜ਼ਿਆਦਾ ਤੋਂ ਜ਼ਿਆਦਾ ਇੰਪਰੂਵ ਕਰਨ, ਆਪਣੇ ਫਰੂਟ ਦੇ ਸਾਈਜ਼ ਦਾ ਜਿਹੜਾ ਹੈ ਉਹ ਵਧਾਉਣ। ਇਹ ਵਧਾ ਕਿਵੇਂ ਸਕਦੇ ਹੈ, ਹੁਣ ਧਿਆਨ ਰੱਖਣਾ। ਜਦੋਂ ਹੀ ਬਰਸਾਤਾਂ ਹੋਣ, ਜਦੋਂ ਹੀ ਬਾਰਿਸ਼ ਸ਼ੁਰੂ ਹੋਏ, ਉਸ ਤੋਂ ਬਾਅਦ ਕੀ ਕਰਨ, ਆਪਣੇ ਬਾਗ ਦੇ ਉੱਪਰ ਤਾਕਤ ਦੀ ਸਪਰੇਅ ਜਿਹਨੂੰ ਤੁਸੀਂ ਕਹਿੰਦੇ ਹੋ, ਯਾਨੀ ਕਿ ਮਾਈਕਰੋਨਿਊਟ੍ਰੀਐਂਟ 13-045, ਮੈਂਗਨੀਜ਼, ਜ਼ਿੰਕ, ਬੋਰੋਨ, ਇਹਨਾਂ ਦੀ ਜਿਹੜੀ ਸਪਰੇਅ ਹੈ ਉੱਪਰ ਜ਼ਰੂਰ ਕਰੋ, ਜਿਹਦੇ ਨਾਲ ਕੀ ਹੈ ਸਾਈਜ਼ ਬਣੇਗਾ। ਇਸ ਤੋਂ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਈਥੀਓਨ ਦੀ ਸਪਰੇਅ ਜ਼ਰੂਰ ਕਰੋ ਅਪ੍ਰੈਲ ਮਹੀਨੇ। ਈਥੀਓਨ ਦੀ ਸਪਰੇਅ, ਜੋ ਵੀ ਕਿੰਨੂ ਦੇ ਉੱਪਰ ਸਕ੍ਰੈਚ ਪੈਂਦੇ ਹੈ ਉਹ ਈਥੀਓਨ ਦੀ ਸਪਰੇਅ ਨਾਲ ਘਟਦੇ ਹੈ। ਅਗਰ ਤੁਸੀਂ ਉਹ ਕੀਤੀ ਹੈ ਤਾਂ ਤੁਸੀਂ ਰਿਜ਼ਲਟ ਦੇਖੇ ਹੋਣਗੇ, ਉਹਦੇ ਉੱਪਰ ਸਕ੍ਰੈਚ ਜਿਹੜੇ ਹੈ ਬਹੁਤ ਘੱਟ ਬਣਦੇ ਆ, ਜੋ ਕਿ ਬਾਅਦ ਤੁਹਾਨੂੰ ਅੱਧਾ ਰੁਪਈਆ 1 ਰੁਪਏ ਦਾ ਜੋ ਮੁਨਾਫਾ ਜ਼ਰੂਰ ਹੈ ਕਿਲੋ ਪਿੱਛੇ ਜ਼ਰੂਰ ਦੇ ਕੇ ਜਾਏਗਾ। ਠੀਕ।